ਨੰਬਰ 3 ਗੁਰਪ੍ਰੀਤ ਨਾਮ ਹੋਊਗਾ ਵੋਟ ਪਾ ਰਿਆ ਜੀ ਉਹ ਭਰਾਵਾ ਹੋਰ ਤੁਸੀਂ 70 ਸਾਲ ਹੋ ਗਏ ਪਾਈ ਆਉਂਦਿਆਂ ਨੂੰ ਤੁਹਾਡੇ ਪਰਦਾਦਿਆਂ ਨੇ ਵੋਟ ਪਾਤੀ ਤੁਹਾਡੇ ਦਾਦਿਆਂ ਨੇ ਵੋਟ ਪਾਤੀ ਤੁਹਾਡੇ ਮਾਪਿਆਂ ਨੇ ਵੋਟ ਪਾਤੀ ਅੱਜ ਤੁਸੀਂ ਵੋਟ ਪਾਈ ਜਾਂਦੇ ਆ ਸਾਡੀਆਂ ਮਾਵਾਂ ਖੜੀਆਂ ਇਹਨਾਂ ਦੇ ਪਿਓ ਦੇ ਘਰੇ ਗਰੀਬੀ ਵੇਖੀ ਇਹਨਾਂ ਨੇ ਕਿਹਾ ਚਲੋ ਸੌਹਰਿਆਂ ਦੇ ਘਰੇ ਆਏ ਆ ਖੋਲਾ ਦਿਨ ਚੰਗੇ ਆ ਜਾਣ ਪੌੜੇ ਦੇ ਘਰੇ ਗਰੀਬੀ ਵੇਖੀ ਬਾਅਦ ਦੇ ਵਿੱਚ ਗਿਆ ਚਲ ਮਨਾ ਕੋਈ ਨਹੀਂ ਬੱਚੇ ਆ ਪ੍ਰਮਾਤਮਾ ਦੀ ਦੇਣ ਇਹ ਹੀਰੇ ਹੁੰਦੇ ਆ ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ ਇਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ ਜਦੋਂ ਪੜ੍ਹਾ ਲਿਖਾ ਲਿਆ ਸਾਡੇ ਬੱਚੇ ਨੌਕਰੀ ਲੱਗਣਗੇ ਪਰ ਅੱਜ ਪੜ੍ਹ ਲਿਖ ਕੇ ਤੁਹਾਡੀਆਂ ਹੀ ਧੀਆ ਪੈਣਾ ਤੁਹਾਡੇ ਜਿਹੜੇ ਕਹ ਲੋ ਨਰਮੇ ਨਾਲ ਚੁੱਕਦੀਆਂ ਦਿਹਾੜੀ ਨਾਲ ਜਾਂਦੀਆਂ ਤੁਹਾਡੇ ਬੱਚੇ ਪਰ ਲੈ ਕੇ ਤੁਹਾਡੇ ਨਾਲ ਦਿਹਾੜੀਆਂ ਕਰਦੇ ਆ ਐਦੋਂ ਤੇ ਤੁਹਾਡੇ ਨਾਲ ਕੱਪਲੇ ਕੀ ਹੋ ਸਕਦੇ ਆ ਇਹ ਸਿਰਫ ਸਿਰਫ ਤੁਹਾਡੇ ਕੋਲੋਂ ਵੋਟਾਂ ਮੰਗਣ ਆਉਂਦੇ ਆ ਫਰੀਦ ਆਟਾ ਰਛਨ ਦਾਲ ਨਾਲੋਂ ਮੇਰੀ ਗੱਲ ਸਮਝ ਲਓ ਜੇ ਸਾਡੇ ਬੱਚਿਆਂ ਨੂੰ ਕੋ ਭਾਈ ਜੇ ਸੁਖਬੀਰ ਬਾਦਲ ਦੀ ਜ਼ਿੰਦਗੀ ਕੀਮਤੀ ਆ ਤਾਂ ਸਾਡੇ ਪਰਿਵਾਰਾਂ ਵਾਸਤੇ ਸਾਡੀ ਵੀ ਜ਼ਿੰਦਗੀ ਕੀਮਤੀ ਆ ਸਾਡੇ ਵੀ ਲਾਡ ਉਹਨਾਂ ਦੇ ਬਰੋਬਰ ਹੋਵੇ ਸਾਡੇ ਵੀ ਬੱਚੇ ਸਾਨੂੰ ਉਹਨੇ ਪਿਆਰੇ ਜਿੰਨੇ ਸੁਖਵੀਰ ਨੂੰ ਆ ਤੇ ਸਾਡੇ ਵੀ ਬੱਚੇ ਇਹਨਾਂ ਦੇ ਬਰੋਬਰ ਸਕੂਲਾਂ ਕਾਲਜਾਂ 'ਚ ਪੜ੍ਹਨੇ ਚਾਹੀਦੇ ਆ ਫਿਰ ਸਾਨੂੰ ਫਾਇਦਾ ਚਾਹੇ ਉਹ ਐਸੀ ਹੋਵੇ ਚਾਹੇ ਉਹ ਬੀਸੀ ਹੋਵੇ ਚਾਹੇ ਉਹ ਜਰਨਲ ਹੋਵੇ ਇਹ ਸਰਕਾਰਾਂ ਤੁਹਾਡਾ ਇੰਨਾ ਕ ਘਾਣ ਕਰੀ ਜਾਂਦੀਆਂ ਤੁਹਾਡੇ ਪਿੰਡਾਂ ਦਾ ਭਾਈਚਾਰਾ ਤੋੜੀ ਜਾਂਦੀਆਂ ਭਾਈ ਚਾਰਾ ਤੋਰ ਕਿਵੇਂ ਰਹਾ ਯਾਦ ਰੱਖੋ ਜੇ ਜਾਤਾਂ ਚ ਪਾ ਕੇ ਮੈਂ ਇਹ ਨਹੀਂ ਕਹਿੰਦਾ ਕਿ ਫਲਾਣੇ ਸਹੀ ਆ ਫਲਾਣੇ ਗਲਤ ਨਹੀਂ ਸਾਰਿਆਂ ਵਿੱਚ ਚੰਗੇ ਹੁੰਦੇ ਆ ਸਾਰਿਆਂ ਵਿੱਚ ਹੀ ਕੁਝ ਕੁਝ ਮਾੜੇ ਹੁੰਦੇ ਆ ਇਹ ਯਾਦ ਰੱਖੋ ਕਿ ਜਾਤਾਂ ਪਾਤਾਂ ਜੋ ਬਾਹਰ ਨਿਕਲ ਕੇ ਸਾਡੇ ਪੰਜਾਬ ਦੇ 13 MP ਆ ਉਹਦੇ ਹੱਕ ਤੁਹਾਨੂੰ ਕੀ ਮਿਲ ਜਾਣਗੇ ਅਸੀਂ ਉਹ ਗੁਰੂਆਂ ਸਾਹਿਬ ਬਾਨਾ ਦੀ ਔਲਾਦ ਆ ਅਕਸਰ ਲੋਕ ਕਹਿੰਦੇ ਆ ਮੈਂ ਨਹੀਂ ਆ ਤਾਂ ਮੇਰੀ ਗੱਲ ਦਾ ਮੁੱਦਾ ਹੀ ਐਵੇਂ ਮਿੰਟਾਂ ਚ ਬਣਾ ਲੈਂਦੇ ਆ ਇਹ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਕਿ ਤੁਸੀਂ ਕੌਣ ਕਿਤੇ ਮੁੰਡਾ ਜਿਹਾ ਉੱਠਿਆ ਐਮਪੀ ਬਣਨਸ ਤੇ ਉੱਠਿਆ ਬੀਬੀ ਤੁਹਾਡੇ ਕੰਨਾਂ ਚੋਂ ਕੱਢ ਦੇਵਾਂ ਮੈਨੂੰ ਪਤਾ ਕਿ ਜਿਹੜੇ ਲੋਕਾਂ ਦੇ ਖਿਲਾਫ ਉੱਠਿਆ ਉਹ ਵੱਡੇ ਵੱਡੇ ਨਗਾਇਰ ਖਾਨ ਨੇ ਆ ਤੇ ਨਗਾਰ ਖਾਨਾ ਚ ਕਦੇ ਕੋਈ ਤੂਫੀ ਵਾਲਿਆਂ ਦੀ ਸੁਣਦਾ ਨਹੀਂ ਹੁੰਦਾ ਪਰ ਜਦੋਂ ਇਹ ਤੁਹਾਡੇ ਚਾਹਣਗੇ ਇਹਨਾਂ ਨੇ ਤੁਹਾਡੇ ਪੱਲੇ